DainikSavera TV ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ ਹੈ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓਂ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ। ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ Jammu Kashmir ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ। DainikSavera TV ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ ਹੈ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓਂ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ, ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ Jammu Kashmir ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ। DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ, ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ। DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਜੰਮੂ ਕਸ਼ਮੀਰ ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ ਜੰਮੂ ਕਸ਼ਮੀਰ ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ, ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ ਜੰਮੂ ਕਸ਼ਮੀਰ ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ।
DainikSavera TV ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓਂ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ। ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ Jammu Kashmir ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ। DainikSavera TV ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓਂ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ। ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ Jammu Kashmir ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ। DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ ਹੈ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ, ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ Jammu Kashmir ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ। DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ ਹੈ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ, ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ Jammu Kashmir ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ।
DainikSavera TV ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓਂ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ। ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ Jammu Kashmir ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ। DainikSavera TV ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓਂ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ। ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ Jammu Kashmir ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ। DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ, ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ Jammu Kashmir ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ, ਕਦੀ ਬੱਦਲ ਫਟ ਰਹੇ ਨੇ ਤੇ ਅਜਿਹੇ ਦੇ ਵਿੱਚ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਹੀ ਜ਼ਿਆਦਾ ਖੌਫਨਾਕ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਆਵਾਜਾਈ ਵੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ। DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ Jammu Kashmir ਨਾਲ ਜੁੜੀ ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਇੱਕ ਪੁਲ ਟੁੱਟ ਗਿਆ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧ ਵਿਚਾਲਿਓ ਟੁੱਟ ਗਿਆ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਇਹ ਪੁਲ ਜਿਹੜਾ ਆ ਉਹ ਨੁਕਸਾਨਿਆ ਗਿਆ ਹੈ। ਤਾਂ Jammu Kashmir ਦੇ ਵਿੱਚ ਕਠੂਆ ਦੇ ਵਿੱਚ ਇਹ ਪੁਲ ਜਿਹੜਾ ਆ ਟੁੱਟਿਆ ਹੈ, ਜਿੱਥੇ ਜੰਮੂ ਪਠਾਨਕੋਟ ਹਾਈਵੇ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ, ਜੋ ਨੁਕਸਾਨਿਆ ਗਿਆ ਹੈ ਤੇਜ਼ ਪਾਣੀ ਦੇ ਵਹਾਅ ਦੇ ਕਾਰਨ, ਤੇ ਇਸ ਦੌਰਾਨ ਜਿਹੜੀ ਆ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਗਾਤਾਰ ਹੀ ਕੁਦਰਤ ਦਾ ਕਹਿਰ ਜਿਹੜਾ ਆ ਉਹ ਦੇਸ਼ ਭਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਹੁਣ Jammu Kashmir ਤੋਂ ਇੱਕ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ Jammu Kashmir ਦੇ ਕਠੂਆ ਦੇ ਵਿੱਚ ਜੰਮੂ ਪਠਾਨਕੋਟ ਹਾਈਵੇ ਤੇ ਬਣਿਆ ਹੋਇਆ ਸਹਾਰਾ ਖੱਡ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸ ਦਈਏ ਕਿ ਅੱਧ ਵਿਚਾਲਿਓ ਇਹ ਪੁਲ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਇਸ ਪੁਲ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜੰਮੂ ਦੇ ਕਠੂਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜੰਮੂ ਦੇ ਕਠੂਆ ਦੇ ਵਿੱਚ ਸਹਾਰਾ ਖੱਡ ਦੇ ਉੱਤੇ ਬਣਿਆ ਇਹ ਪੁਲ ਜਿਹੜਾ ਆ ਅੱਧ ਵਿਚਾਲੇ ਟੁੱਟ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਹੋ ਗਈ ਹੈ। ਤਾਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਾਰਨ ਜਿੱਥੇ ਡੈਮਾਂ ਤੇ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਉੱਥੇ ਹੀ ਨਦੀਆਂ ਨਾਲਿਆਂ ਦਾ ਪਾਣੀ ਦਾ ਪੱਧਰ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਤੇਜ਼ ਪਾਣੀ ਦੇ ਵਹਾਅ ਦੇ ਕਾਰਨ Jammu Kashmir ਦੇ ਕਠੂਆ ਦੇ ਵਿੱਚ ਇਹ ਪੁਲ ਟੁੱਟਿਆ ਹੈ। ਦੱਸਦੀ ਹੈ ਕਿ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਬਣਿਆ ਹੋਇਆ ਹੈ, ਜੋ ਅੱਧ ਵਿਚਾਲਿਓ ਨੁਕਸਾਨਿਆ ਗਿਆ ਹੈ, ਜਿਸ ਕਾਰਨ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ, ਵੱਡਾ ਹਾਦਸਾ ਜਿਹੜਾ ਆ ਉਹ ਨਾ ਵਾਪਰੇ ਤੇ ਲੋਕਾਂ ਨੂੰ ਇਸ ਪੁਲ ਤੋਂ ਦੂਰ।